ਮੇਰਾ ਨਾਮ ਰਵਿੰਦਰ ਕੌਰ।
ਭੈਣ ਜੀ, ਦੁਖਦਾਈ ਘਟਨਾ ਹੋਈ ਆ।
ਹਾਂਜੀ।
ਤੇ ਹੁਣ ਹਾਈਵੇ ਤੇ ਵੀ ਬਹਿਣਾ ਪੈ ਗਿਆ।
ਹਾਂਜੀ।
ਕੀ ਕਾਰਨ ਹੈ?
ਕਾਰਨ ਵੀਰੇ ਕੁਛ ਨਹੀਂ, ਸਾਡੇ ਦੋ ਜੀਅ ਮਾਰ ਦਿੱਤੇ ਗਏ। ਇਨਸਾਫ ਦੀ ਕਰਦੇ ਆ ਵੀ ਜਿਨ੍ਹਾਂ ਨੇ ਇਹਨਾਂ ਨੂੰ ਸ਼ਰੇਆਮ ਦਿਨ ਦਿਹਾੜੇ ਇਹਨਾਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਗਿਆ, ਉਹਨਾਂ ਨੂੰ ਫੜਿਆ ਜਾਏ, ਸਾਨੂੰ ਇਨਸਾਫ ਦਿੱਤਾ ਜਾਏ।
ਉਹਨਾਂ ਨੂੰ ਅਰੈਸਟ
ਤੇ
ਠੀਕ ਹੈ।
ਕਰਨ, ਪਰਚੇ ਕੱਟਣ, ਅਣਪਛਾਤੇ ਵਿਅਕਤੀਆਂ ਦੇ ਪਰਚੇ ਕਿਉਂ
ਪੁਲਿਸ ਨੂੰ ਵੀ ਦਰਖਾਸਤ ਦਿੱਤੀ ਗਈ ਹੈ, ਕੋਈ ਕਾਰਵਾਈ?
ਦਿੱਤੀ ਗਈ ਹੈ, ਪਰ ਸਾਨੂੰ ਸੈਟੀਸਫਾਈਡ ਨਾ ਕਰ ਰਹੇ, ਕੋਈ ਕਲੀਅਰੈਂਸ ਨਹੀਂ ਹੈ।
ਕੱਟਣ ਦੇ?
ਬਸ ਕਰ ਰਹੇ ਹਾਂ, ਟਾਈਮ ਚਾਹੀਦਾ, ਟਾਈਮ ਚਾਹੀਦਾ। ਬਸ ਟਾਈਮ ਕੀ ਹੈ, ਜਦੋਂ ਸੰਸਕਾਰ ਹੋ ਗਿਆ, ਗੱਲ ਮੇ ਇੱਥੇ ਉੱਥੇ ਹੀ ਬੰਦ ਹੋ ਜਾਣੀ ਹੈ। ਉਹਨਾਂ ਦੇ ਦੋ, ਇੱਕ ਬੱਚਾ ਉਹਨਾਂ ਦਾ ਆਸਟ੍ਰੇਲੀਆ, ਇੱਕ ਬੱਚਾ ਉਹਨਾਂ ਦਾ ਅੰਦਰ। ਕਿੰਨੇ ਕਾਰਵਾਈ ਕਰਨੀ ਹੈ? ਜਿਹੜੀ ਕਾਰਵਾਈ ਕਰਨ ਵਾਲੀ ਉਹ ਤੇ ਮਾਰਤੀ। ਠੀਕ ਹੈ ਨਾ?
ਆਪਣੇ ਬੱਚੇ ਦੇ ਮਗਰ ਇਹੋ ਜਾਂਦੀ ਸੀ।
ਆਪਣੇ ਬੱਚੇ ਦੇ ਮਗਰ ਜਾਂਦੀ ਸੀ, ਉਹਦੇ ਸਾਰੇ ਸਾਰੇ ਜਿੰਨੇ ਕੇਸ ਆ ਉਹ ਆ ਖੁਦ ਵੇਖਦੇ ਸੀ, ਤੇ ਹੁਣ ਕੌਣ?
ਕੀ ਸਮਝਦੇ ਹੋ, ਕਿਉਂ ਇਸ ਤਰੀਕੇ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ?
ਇਹ ਪ੍ਰੀ ਪਲਾਨ ਸੀ ਵੀਰੇ, ਇਹ ਪਲਾਨ ਕਰਕੇ ਸਾਰਾ ਕੁਝ ਕੀਤਾ ਗਿਆ। ਇਹ ਜੱਗੂ ਦਾ ਲੱਕ ਤੋੜਿਆ ਗਿਆ।
ਪਲਾਨ ਮਤਲਬ ਕਿਹਨਾਂ ਵੱਲੋਂ ਕੀਤਾ ਗਿਆ?
ਬਸ ਸਾਰਾ ਜੋ ਵੀ ਜੱਗੂ ਨਾਲ ਦੁਸ਼ਮਣੀ ਸੀ ਉਹ ਤਾਂ ਕੀਤਾ ਗਿਆ।
ਜੱਗੂ ਨਾਲ ਦੁਸ਼ਮਣੀ, ਜੱਗੂ ਨਾਲ ਕੱਢਦੇ।
ਇੱਕ
ਹਾਂ, ਉਹਦੀ ਮਾਂ।
ਹਾਂਜੀ, ਸਾਨੂੰ ਮਰ ਜਾਏ ਉਹਦੀ ਲੜੂ ਤੇ ਉਹਦੇ ਨਾਲ ਜੱਗੂ ਨਾਲ ਲੜੇ ਬਾਹਾਂ ਪਾ ਕੇ ਸਾਡੀ
ਅਸੀਂ ਰਸਤਾ ਖਾਲੀ ਨਹੀਂ ਕਰਨਾ।
ਹੱਦ ਕਰ ਸੁਣੀ ਇਹਨਾਂ ਨਹੁੰ ਮਾਰ ਕੇ ਰੱਖਤੀ ਸਾਡੀ ਹੀਰੇ ਵਰਗੀ। ਪੁੱਤ ਉਹਦਾ ਪਰਦੇਸਾਂ ਚ ਸੁੱਟਿਆ, ਇੱਕ ਉਹਦਾ ਪੁੱਤ ਪਰਦੇਸੀ, ਇੱਕ ਸਾਲ।
ਇੱਕ ਅੰਦਰ ਬੰਦ ਕਰਤਾ, ਇੱਕ ਬਾਹਰ ਬੰਦ ਕਰਤਾ, ਮਾਂ ਪੁੱਤਾਂ ਤੋਂ ਵੀ ਆਵਾਜ਼ ਚੱਲ ਚਲੀ ਦੁਨੀਆ ਤੋਂ।
ਲਾਈਵ ਫੀਡ ਜਾਂਦੇ ਆ।
ਤੁਸੀਂ ਜਾਂ।
ਸੰਸਕਾਰ ਨਹੀਂ ਕੀਤਾ ਜਾਵੇਗਾ ਜਦ ਤੱਕ ਉਹਨਾਂ ਨੂੰ ਇਨਸਾਫ।
ਜਦੋਂ ਤੱਕ ਬੰਦੇ ਅਰੈਸਟ ਨਹੀਂ ਹੁੰਦੇ, ਅਸੀਂ ਰੋਡ ਨਹੀਂ ਖੋਲਣਾ। ਹੁਣ ਇੰਨੀ ਪੁਲਿਸ ਆ ਗਈ, ਪੁਲਿਸ ਪਰ ਅਰੈਸਟ ਕੀਤੇ ਬੰਦੇ। ਸਾਡਾ ਘਰ ਉਜਾੜਤਾ, ਸਾਡਾ ਘਰ ਉਜਾੜਤਾ। ਉਦੋਂ ਪੁਲਿਸ ਕਿੱਥੇ ਸੁੱਤੀ ਹੁੰਦੀ ਜਦੋਂ ਆਪ ਗੋਲੀਆਂ ਸ਼ਹਿਰਾਂ 'ਚ ਚੱਲਦੀਆਂ ਨੇ? ਉਦੋਂ ਪੁਲਿਸ ਕਿੱਥੇ ਹੁੰਦੀ ਆ? ਅੱਜ ਰੋਡ ਜਾਮ ਹੋਇਆ ਤੇ ਮਿੰਟੋ ਮਿੰਟੀ ਹਰ ਹਰ ਕਰਦੇ ਆ ਗਏ ਨੇ। ਆਈ ਨਹੀਂ ਚੁੱਕਣੀ। ਸਾਡੇ ਦੋ ਘਰ ਉਜਾੜੇ ਇਹਨਾਂ ਨੇ, ਸਾਡੇ ਦੋ ਘਰ ਉਜਾੜੇ।
ਮੇਰੇ ਪੁੱਤ ਨੂੰ ਘਰ ਆਉਣ ਤੱਕ ਮਾਰਿਆ। ਉਦੋਂ ਮੇਰਾ ਤੁਸੀਂ ਕਿਸੇ ਨੇ ਆਣ ਕੇ ਪੁੱਛਿਆ।
ਪਾਇਆ ਉਹਦੀਆਂ ਰੋਟੀਆਂ ਕੀਤੀਆਂ ਜਦ ਦੀ ਮਾਂ ਨੇ ਪੁੱਤ ਘੱਲਿਆ।
ਸਿਕਿਉਰਿਟੀ ਮੇਰੇ ਬੱਚੇ ਨੂੰ ਮਿਲੀ, ਮੇਰੇ ਬੱਚੇ ਕੋਲ ਸਿਕਿਉਰਿਟੀ ਖੋਈ ਗਈ। ਨਹੀਂ ਤਾਂ ਮੈਂ ਆਪਣੇ ਐਸਐਸਪੀ ਦੇ ਦਫ਼ਤਰ ਜਾਂਦੀ ਰਹੀ, ਮੇਰੀ ਕਿਸੇ ਨੇ ਸੁਣੀ ਨਹੀਂ। ਮੇਰੇ ਕੋਲ ਅਜੇ ਕਾਲਾਂ ਵਾ ਮੇਰੇ ਬੱਚੇ ਦੀਆਂ, ਜਿਹੜਾ ਧਮਕੀਆਂ ਵੀ ਮਾਰਨਾ ਆ, ਮੇਰੇ ਕੋਲ ਅਜੇ ਕਾਲਾਂ ਜੀ।
ਹੁਣ ਉਹ ਮਾਂ ਘਲਾਤੀ ਤੇ ਪੁੱਤ ਘਲਾਤਾ ਤੇ ਮਾਂ ਮਾਰਤੀ।
ਬੜਾ ਕੁਛ ਜੇ, ਬਹੁਤ ਕੁਛ ਜੇ।
ਉਹਨੇ ਪੁੱਤ ਆਪਣਾ ਤਾਂ ਕੱਢਿਆ, ਕੱਢਣ ਦਾ ਨਹੀਂ।
ਮੈਂ ਪੁੱਤ ਕੱਢਿਆ, ਮੈਂ ਆਪਣੇ ਬੱਚੇ ਬਗੈਰ ਇੱਕ ਮਿੰਟ ਨਹੀਂ ਰਹਿੰਦੀ। ਮੇਰਾ ਬੱਚਾ ਸਰਪੰਚ ਆ ਹੈ।
ਤੇ ਹੁਣ ਉਹ ਚਲ ਗਿਆ, ਪਹਿਲਾਂ ਪੁੱਤ ਦੀ ਰੈਕੀ ਕੀਤੀ
ਜੇ ਮੇਰੇ ਬੱਚੇ ਦੀ ਸਿਕਿਉਰਿਟੀ ਨਾ ਲਈ, ਮੈਂ ਕਦੀ ਨਹੀਂ ਪ੍ਰਦੇਸਾਂ 'ਚ ਆਪਣਾ ਬੱਚਾ ਭੇਜਣਾ। ਸਰਪੰਚ ਬਣੇ ਆਪਾਂ ਹੈਂ।
ਸਰ ਜੀ। ਇਹਨਾਂ ਦੇ ਘਰ ਤੱਕ ਇਹਨਾਂ ਨੇ ਮੰਗੇ ਮੁੰਡੇ ਦੀ ਰੈਕੀ ਜਾਂਦੇ ਰਹੇ।
ਮੇਰੇ ਬੱਚੇ ਦੀਆਂ ਰਾਤਾਂ ਦੀ ਨੀਂਦਰਾਂ। ਮੇਰਾ ਬੱਚਾ ਇੱਕ ਕਿਸਮ ਦਾ ਨਾ ਜੇ ਦਾਣਾ ਕਿਤੇ ਬਾਹਰ ਜਾਂਦਾ, ਵੀਜ਼ਾ ਲੱਗਦਾ ਮੇਰੇ ਬੱਚੇ ਨੂੰ ਤਾਂ ਵੈਸੇ ਹੀ ਹੋ ਗਿਆ ਹੈ।
ਅਪਸੈਟ ਹੋ ਗਿਆ।
ਨੈਸ਼ਨਲ ਹਾਈਵੇ, ਜਿੱਥੇ ਮਰਜ਼ੀ, ਜਿੱਥੇ ਕਿਤੇ ਖੇਡ ਗਿਆ, ਮੈਡਲ ਆਓ ਮੇਰੇ ਘਰ, ਮੇਰੇ ਬੱਚੇ ਦੇ ਮੈਡਲ ਵੇਖੋ। ਇਹਨਾਂ ਸਰਕਾਰਾਂ ਨੇ ਮੇਰੇ ਬੱਚੇ ਦਾ ਰਹਿਣ ਕੱਖ ਨਹੀਂ ਦਿੱਤਾ। ਜੇ ਮੇਰਾ ਬੱਚਾ ਕਬੱਡੀ 'ਚ ਗਿਆ ਤਾਂ ਇਹਨਾਂ ਮੇਰੇ ਬੱਚੇ ਦਾ ਬੇੜਾ ਗਰਕ ਕਰਤਾ। ਜੇ ਮੇਰਾ ਬੱਚਾ ਦੌੜ ਖੇਡਣਾ ਦੌੜ ਜਿੱਥੇ ਵੀ ਕਿਤੇ ਵੀ ਹੈ, ਮਾਸੀਆਂ ਮਾਮੇ ਕਹਿੰਦੇ ਆ।
ਮਾਸੀਆਂ ਮਾਮੇ ਕਹਿੰਦੇ ਹੁੰਦੇ ਸਾਡਾ ਪੁੱਤ ਕੋਈ ਗੈਂਗਸਟਰ ਕਹਿੰਦੇ ਵੀਰ ਜੀ, ਤੁਹਾਡੇ ਵੀ ਬੱਚੇ, ਤੁਸੀਂ ਕਦੀ ਸੋਚਿਆ ਸਾਡਾ ਬੱਚਾ ਗਲਤ ਲਾਈਨ 'ਚ ਪਵੇ?
ਰੋਜ਼ ਇਹਨਾਂ ਨੇ ਆਣ ਆਣ ਕੇ ਮੇਰੇ ਬੂਹੇ ਖੜਕਾਏ ਹੈਂ। ਫਿਰ ਇਹਨਾਂ ਨੇ ਹੁਣ ਇਹਨਾਂ ਨੇ ਐਂਡ ਤੇ ਆਣ ਕੇ ਜਿਹੜੇ ਜਿਮਨੀ ਚੋਣਾਂ ਵਾ ਆ, ਉਹਦੇ ਵੀਰ ਵਰਗਿਆਂ ਨੇ ਆਣਾ ਆ ਕੇ ਨਾ ਮੁੜ ਕੇ ਮੇਰਾ ਪੁੱਤ ਚੰਡੀਗੜ੍ਹ ਗਿਆ।
ਕਹਿੰਦਾ ਮੁੜ ਕੇ ਰਿਸ਼ਤੇਦਾਰਾਂ ਨੂੰ ਤੰਗ ਕਰਨ ਲੱਗ ਪਏ, ਮੁੜ ਕੇ ਭੈਣ ਭਰਾਵਾਂ ਨੂੰ।
ਚੰਡੀਗੜ੍ਹ ਮੇਰੇ ਮੈਨੂੰ ਕੱਲ ਸਰ ਪਤਾ ਲੱਗਾ, ਚੰਡੀਗੜ੍ਹ ਮੇਰੇ ਬੱਚੇ ਤੇ ਹਮਲਾ ਹੋਇਆ ਹੈ।
ਆਹੋ, ਅਸੀਂ ਦੱਸਿਆ ਨੀ ਮਾਂ ਨੂੰ,
ਹੁਣ ਉਹ ਹੀ ਕੱਢਿਆ ਤੇ ਉਹਨਾਂ ਨੇ ਉਹਨਾਂ ਦੀ ਮਾਂ ਟਾਰਗੇਟ ਕਰਤੀ। ਕਿੱਥੇ ਜਾਈਏ?
ਮਰਵਾਇਆ ਸਿਆਸਤ ਨਾਲ।
ਤੁਹਾਨੂੰ ਕੱਖ ਨਹੀਂ ਜੇ ਪਤਾ, ਤੁਹਾਨੂੰ ਸਿਰਫ ਉਹੋ ਹੀ ਦੱਸਦੇ ਆ ਜੋ ਮਤਲਬ ਉਹਨਾਂ ਨੇ ਆਪਣੀ ਬਣਾਈ ਹੁੰਦੀ ਆ।
ਸਾਰੇ ਸੱਚ ਬੋਲ ਰਹੇ ਆ।
ਰਾਤ ਨੂੰ ਪਲਾਨ ਕਰਦੇ ਆ ਵੀ ਆਹ ਕਿਹੜੀ ਆਪਾਂ ਗੱਲ ਕਰਨੀ।
ਇਹਦੇ ਕੋਈ ਕਿਸੇ ਦੇ ਸ਼ਿਕਾਇਤ ਨਹੀਂ ਹੈ। ਇੱਥੇ ਕੀ ਹੈ, FIR 185 ਜਿਹੜੀ ਦਰਜ ਹੋਈ ਹੈ 27 ਤਰੀਕ ਨੂੰ, ਉਹ 'ਚ ਦੋ ਜਣੇ ਜਿਨ੍ਹਾਂ ਦੀ ਡੈਥ ਹੋਈ ਆ। ਡੈਥ ਤੋਂ ਬਾਅਦ ਉਹਨਾਂ ਦਾ ਪੋਸਟਮਾਰਟਮ ਹੋਇਆ। ਪੋਸਟਮਾਰਟਮ ਤੇ ਬਾਡੀ ਲੈ ਕੇ ਕੱਲ੍ਹ ਆਪਣੇ ਵਕੀਲ ਦੇ ਥਰੂ ਆਏ ਨੇ ਸਾਡੇ ਕੋਲੇ, ਠੀਕ ਹੈ। ਅਸੀਂ ਉਹਨਾਂ ਦੇ ਇਹਨਾਂ ਨੇ ਇੱਕ ਐਪਲੀਕੇਸ਼ਨ ਮੇਰੇ ਕੋਲ ਰਿਸੀਵ ਕਰਾਈ ਹੈ, ਉਹ ਅਸੀਂ ਉਹਦੇ 185 ਵਿੱਚ ਹੀ ਉਹਦੀ ਇਨਵੈਸਟ।
ਆਪਰੇਸ਼ਨ ਕੀ ਲਿਖਿਆ ਸੀ ਜੀ?
ਉਹ ਤਾਂ ਉਹ ਮੁਦਈ ਦੱਸ ਸਕਦੇ ਆ ਜੀ, ਹਾਂ, ਉਹਦੇ ਬਾਰੇ ਦੱਸ ਸਕਦੇ।
ਨਹੀਂ, ਕੀ ਲਿਖਿਆ ਕੀ ਕੀ ਲਿਖਿਆ ਸੀ?
ਐਪਲੀਕੇਸ਼ਨ ਤੁਹਾਡੇ ਕੋਲ ਵੀ ਤੇ ਆਈ ਹੈ ਸਰ।
ਨਹੀਂ, ਐਪਲੀਕੇਸ਼ਨ ਮੇਰੇ ਕੋਲ ਆਈ ਜ਼ਰੂਰ, ਹੁਣ ਮੈਨੂੰ ਇਸ ਟਾਈਮ ਪੂਰਾ ਯਾਦ ਨਹੀਂ ਹੈ, ਮੈਨੂੰ ਪੂਰਾ ਯਾਦ ਨਹੀਂ, ਆਲਰੇਡੀ
ਉਹਦੇ ਚ ਨਹੀਂ, ਉਹ ਚ ਕੀ ਲਿਖਿਆ, ਨਾਂ ਕਿਹਦਾ ਸੀ? ਉਹ ਚੱਲ ਬੋਲ ਦੋ
ਅੱਛਾ ਸਰ, ਹੁਣ
ਤੁਹਾਡੇ ਕੋਲ, ਮੇਰੇ ਕੋਲ ਯਾਦ ਨਹੀਂ ਹੈ।
ਬੋਲ ਦੋ ਭਾਜੀ, ਆਪਣੀ
ਪ੍ਰੋਟੈਸਟ ਸਿਚੁਏਸ਼ਨ ਕੀ ਹੈ?
ਹਾਂ, ਉਹਨਾਂ ਨਾਲ ਸਾਡੀ ਗੱਲ ਹੋ ਗਈ ਆ, ਲਗਭਗ ਉਹ ਲੱਗੇ ਆ ਪ੍ਰੋਸੈਸ ਤੇ।
ਉਹ ਆਪਰੇਸ਼ਨ ਭਾਈ ਨਾਂ ਅੱਗੇ ਬੋਲਣ ਦੇ, ਬੋਲ ਦਿਓ।
ਨਹੀਂ, ਉਹਦੇ ਬਾਰੇ ਮੈਨੂੰ ਪਤਾ ਨਹੀਂ ਹੈ, ਮੈਨੂੰ ਨਹੀਂ ਹੈ।
ਕੀ ਨਾਂ ਉਹ ਕੀ ਆ? ਕਿਹਦੇ ਖਿਲਾਫ ਆਪਰੇਸ਼ਨ ਸੀ?
ਉਹ ਦੇਖੋ, ਇਹ ਤਾਂ ਮਦਈ ਦੱਸ ਸਕਦਾ। ਅੱਜ ਤੇ ਮੈਂ ਦਰਖਾਸਤ ਮਾਰਕ ਕੀਤੀ ਆ, ਕਿਉਂਕਿ ਸਵੇਰ ਦੇ ਤੁਸੀਂ ਇੱਧਰ, ਸਵੇਰ ਦੇ ਫੇਰ ਇੱਧਰ ਪਜ਼ਲ ਗਿਆ, ਹੁਣ ਜਾ ਕੇ ਫਿਰ ਵੇਖਦੇ ਆਪਾਂ। ਇਹ ਇਨਵੈਸਟੀਗੇਸ਼ਨ ਹੈ, ਇਹ ਆਪਾਂ ਕਰਦੇ ਆ, ਕੋਈ ਗੱਲ ਨਹੀਂ, ਆਪਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ, ਜਿਹੜੇ ਕੰਪਲੀਟ ਹੁੰਦੇ ਤੁਹਾਨੂੰ ਦੱਸਦੇ ਆ।
ਕਿਉਂਕਿ ਕੁਝ ਸੋਸ਼ਲ ਮੀਡੀਆ ਦੇ ਉੱਤੇ ਜ਼ਿੰਮੇਵਾਰੀਆਂ ਵੀ ਲਈਆਂ ਗਈਆਂ।
ਹਾਂ, ਉਹਨਾਂ ਨੂੰ ਅਸੀਂ ਇਨਵੈਸਟੀਗੇਸ਼ਨ ਚ ਕਰ ਲਿਆ ਐਡ, ਜੋ ਵੀ ਉਹਦਾ ਆਂਦਾ ਇਨਵੈਸਟੀਗੇਸ਼ਨ ਬਾਅਦ ਤੁਹਾਨੂੰ ਫਿਰ ਦੱਸਾਂਗੇ।
ਇਹ ਕ੍ਰਿਮੇਸ਼ਨ ਕਰਨਗੇ ਸਰ, ਇਹ ਕੀ ਕਹਿੰਦੇ?
ਹਾਂ ਹਾਂ, ਜ਼ਰੂਰ। ਇਹ ਆਪਣੀ ਉਹਦੀ ਨੂੰਹ ਦੀ ਵੇਟ ਕਰ ਰਹੇ ਆ, ਆਸਟ੍ਰੇਲੀਆ ਤੋਂ ਆਣੀ ਹੈ, ਸ਼ਾਇਦ ਹੁਣੇ ਆ 2-3 ਵਜੇ ਕਹਿ ਰਹੇ ਆ। ਜੇ ਹੁਣੇ ਆ ਗਏ ਤਾਂ ਉਸ ਵੇਲੇ ਉਹਨਾਂ ਦਾ ਸੰਸਕਾਰ ਹੋ।
ਹੁਣ ਡੈਡ ਬੋਡੀ ਚੁੱਕ ਕੇ ਲੈ ਚੱਲੇ ਜੀ?
ਹਾਂ, ਲੈ ਚੱਲਿਆ। ਉਹਨਾਂ ਵਿਸ਼ਵਾਸ ਦੇ ਦਿੱਤਾ ਉਹਦੇ ਜਿਹੜੇ ਸਰਪੰਚ ਨੇ, ਉਹ ਕਹਿੰਦੇ ਅਸੀਂ ਜਾ ਰਹੇ ਹਾਂ।
ਪਰਿਵਾਰ ਮੰਨ ਗਈ ਜੀ?
ਹਾਂ ਜੀ, ਮੰਨ ਗਏ।